ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਪੂਰੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਤੇ ਨਗਰ ਨਿਗਮ ਲੁਧਿਆਣਾ ਦੇ ਅਫਸਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਵਾਰਡ ਨੰਬਰ ਤੇਈ ਅਤੇ ਚੌਵੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਬਹੁਤ ਵੱਡੀ ਟੈਂਕੀ ਦਾ ਜਿਹੜਾ ਆ ਇੱਥੇ ਅੱਜ ਉਦਘਾਟਨ ਕੀਤਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਨੂੰ ਸ਼ੁੱਧ ਪਾਣੀ, ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲ ਸਕੇ, ਕਿਉਂਕਿ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਆ ਕਾਫੀ ਡਾਰਕ ਜ਼ੋਨ ਦੇ ਵਿੱਚ ਅਸੀਂ ਚਲੇ ਗਏ ਹਾਂ। ਲੁਧਿਆਣੇ ਦੇ ਤੇਰਾਂ ਚੌਦਾਂ ਬਲਾਕ ਜਿਹੜੇ ਹੈਗੇ ਨੇ, ਜਿਹੜੇ ਡਾਰਕ ਜ਼ੋਨ 'ਚ ਚਲੇ ਗਏ। ਹਰ ਸਾਲ ਇੱਕ ਮੀਟਰ ਤੋਂ ਵੱਧ ਪਾਣੀ ਦਾ ਜਿਹੜਾ ਲੈਵਲ ਡਾਊਨ ਹੋ ਜਾਂਦਾ। ਉਹਦੇ ਤੋਂ ਵੀ ਸਾਨੂੰ ਇਹ ਫਾਇਦਾ ਹੋਏਗਾ, ਇੱਕ ਤਾਂ ਜਿਹੜਾ ਧਰਤੀ ਹੇਠਲਾ ਪਾਣੀ ਆ ਪੂਰਾ ਸ਼ੁੱਧ ਨਹੀਂ ਰਿਹਾ, ਇਹ ਜਿਹੜਾ ਨਹਿਰੀ ਪਾਣੀ ਆ, ਇਹ ਜਿਹੜਾ ਪਹਾੜਾਂ 'ਚੋਂ ਜਾਂ ਬਾਰਿਸ਼ ਦਾ, ਬਰਫ਼ ਦਾ ਇਕੱਠਾ ਹੋਇਆ ਪਾਣੀ ਸਾਨੂੰ ਆਇਆ ਕਰੂਗਾ, ਸਾਫ਼ ਸੁਥਰਾ ਅਤੇ ਸ਼ੁੱਧ ਪਾਣੀ ਹੋਊਗਾ ਔਰ ਉਹਨੂੰ ਫਿਲਟਰ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਏਗਾ।
ਇਹ ਟੈਂਕੀ ਨਵੀਂ ਬਣੀ ਜੀ ਇੱਥੇ?
ਹਾਂਜੀ, ਇਹ ਨਵੀਂ ਟੈਂਕੀ ਬਣ ਰਹੀ ਬਣ ਰਹੀ ਹੈ ਜੀ। ਔਰ ਇਹਦਾ ਜਿਹੜਾ ਸਾਡਾ ਨਹਿਰੀ ਪਾਣੀ ਹੈ, ਉਹਦੇ ਨਾਲ ਜਿਹੜੀ ਸਾਡੀ ਜੋੜਾਂ ਦੀ ਸਮੱਸਿਆ ਵਾ, ਵਾਲ ਝੜਨ ਦੀ ਸਮੱਸਿਆ ਵਾ, ਜਾਂ ਕੈਂਸਰ ਵਰਗੇ ਰੋਗ ਆ, ਜਾਂ ਕਿਡਨੀ ਜਾਂ ਲੀ- ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਲੀਵਰ ਦੀ ਪ੍ਰੋਬਲਮ ਬਹੁਤ ਆਉਂਦੀ ਆ ਇਸ ਪਾਣੀ ਦੇ ਨਾਲ। ਇਹ ਜਿਹੜੀਆਂ ਬਿਮਾਰੀਆਂ, ਇਹਨਾਂ ਤੋਂ ਨਿਜਾਤ ਮਿਲੂਗੀ ਸਾਡੇ ਇਲਾਕੇ ਦੇ ਲੋਕਾਂ ਨੂੰ।
ਕਿੱਥੇ ਬਣਨ ਜਾ ਰਹੀ ਹੈ ਜੀ ਟੈਂਕੀ?
ਆ ਜਨਾਬ, ਆਹ ਦੇਖੋ, ਉਦਘਾਟਨ ਕਰਤਾ ਤੁਹਾਡੇ ਸਾਹਮਣੇ ਆਪਣਾ।
ਇੱਕ ਟੈਂਕੀ ਪਹਿਲਾਂ ਵੀ ਹੈਗੀ ਜੀ, ਉਹ ਟੈਂਕੀ ਦਾ ਕੀ ਕਰੋਗੇ?
ਉਹ ਪਹਿਲਾਂ ਟਿਊਬਵੈੱਲ ਵਾਲੀ ਆ ਜੀ, ਉਹਨਾਂ ਟਿਊਬਵੈੱਲ ਦੀ ਜਿਹੜੀ ਸਪਲਾਈ ਸੀਗੀ ਉਹ ਵਾਲੀ ਸੀਗੀ, ਇਹਦੇ ਨਾਲ ਜਿਹੜਾ ਇਹਨੂੰ ਨਹਿਰੀ ਪਾਣੀ ਦੀ ਸਪਲਾਈ ਹੋਊਗੀ।
ਨਹੀਂ, ਇਹ ਟੈਂਕੀ ਦਾ ਕੀ ਕਰੋਗੇ?
ਉਹਨਾਂ ਨੂੰ ਵੀ ਤਾਂ ਪੈਰਲਲ ਰੱਖਿਆ ਜਾਵੇਗਾ ਨਾ, ਕਦੀ ਕਿਸੇ ਵੇਲੇ ਸਮੱਸਿਆ ਆਵੇਗੀ ਤਾਂ ਉਹਨਾਂ ਨੂੰ ਵੀ ਯੂਜ਼ ਕੀਤਾ ਜਾਊਗਾ ਨਾਲ।
ਮਤਲਬ ਇੱਥੇ ਨਵੀਂ ਟੈਂਕੀ ਬਣੇਗੀ ਇੱਕ ਹੋਰ?
ਇੱਕ ਨਵੀਂ ਟੈਂਕੀ ਬਣੇਗੀ, ਇਹ ਵੀ ਯੂਜ਼।
ਕਿੰਨੀ ਕਪੈਸਿਟੀ ਦੀ ਬਣੇਗੀ?
ਨਹੀਂ, ਕਪੈਸਿਟੀ ਲਿਖੀ ਹੋਈ ਆ ਦਸ ਹਜ਼ਾਰ ਕੁਛ ਇਸ ਤੋਂ ਜਿਹੜਾ ਹੈਗਾ।
ਕਿੰਨੀ ਲਾਗਤ ਨਾਲ ਬਣਨ ਜਾ ਰਹੀ ਹੈ ਟੈਂਕੀ?
ਇਹ ਕੋਈ ਤਕਰੀਬਨ ਤਿੰਨ ਕਰੋੜ ਦੇ ਲਗਭਗ।
ਕਿੰਨੀ ਆਬਾਦੀ ਨੂੰ ਜਿਹੜਾ ਇੱਥੇ ਲਾਭ ਮਿਲੇਗਾ ਜੀ? ਕਿੰਨੀ ਪਬਲਿਕ ਹੈ ਇਸ ਏਰੀਏ ਦੀ?
ਇਹ ਲਗਭਗ ਵੀਹ ਹਜ਼ਾਰ ਜਿਹੜੀ ਪਾਪੂਲੇਸ਼ਨ ਹੈ, ਵੋਟਰ ਹੈਗੇ ਨੇ।
ਕਿਹੜੇ ਕਿਹੜੇ ਵਾਰਡ ਜੁੜੇ ਹੋਏ ਜੀ?
ਵਾਰਡ ਨੰਬਰ ਤੇਈ ਤੇ ਵਾਰਡ ਨੰਬਰ ਚੌਵੀ ਇਹਦੇ ਨਾਲ ਜੁੜੇ ਹੋਏ।
ਚੌਵੀ ਘੰਟੇ ਪਾਣੀ ਮਿਲੇਗਾ?
ਚੌਵੀ ਘੰਟੇ ਪਾਣੀ ਮਿਲੂਗਾ ਜੀ।